ਸਤਿ ਸ਼੍ਰੀ ਅਕਾਲ ਜੀ, ਸੀ ਕੀ ਹਾਲ ਚਾਲ ਆ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਆਪਾਂ ਸ਼ੁਰੂਆਤ ਕਰਤੀ ਆ ਜਿਹੜੀ ਆਪਾਂ ਘਰੋਂ ਟੇਕ ਕੇ ਮੱਥਾ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਦੇ ਸਾਹਮਣੇ ਕਰਤੀ ਸ਼ੁਰੂਆਤ ਆਪਾਂ ਮਿੱਤਰੋ। ਤੇ ਆਪਾਂ ਚੱਲੇ ਆ ਕੰਮ ਨੂੰ ਤੇ ਆਪਾਂ ਪਹਿਲੀ ਵੀਡੀਓ ਬਣਾਉਣੀ ਆ ਭੋਲੂ ਵਾਲੇ ਬਾਬਾ ਫਰੀ ਸੌਰੀ ਫਰੀਦਕੋਟ ਦੀ ਧਰਤੀ ਦਾ ਭੋਲੂ ਵਾਲਾ ਨਹੀਂ, ਫਿਰੋਜ਼ਪੁਰ ਦੀ ਧਰਤੀ ਦਾ ਭੋਲੂ ਵਾਲਾ। ਤੇ ਇਧਰਲੇ ਪਾਸੇ ਸਾਡੇ ਬਾਬੇ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਤੇ ਆਪਾਂ ਗੁਰੂ ਘਰ ਦਾ ਨਾਮ ਲੈ ਕੇ ਵਾਹਿਗੁਰੂ ਜੀ ਕਾ ਫਤਿਹ ਬੁਲਾ ਕੇ ਇਹਨਾਂ ਨੂੰ ਸਾਡੀ ਹੈਲੋ ਬੁਲਾ ਦੀ ਇਹਨਾਂ ਨੂੰ ਹੈਲੋ ਹੈਲੋ।
ਨਿੰਮ ਬਾਏ ਪੁੱਤ।
ਤੇ ਬਾਈ ਨੰਨੂ ਸਾਡਾ ਅੱਜ
ਚਾਚੀ ਕਾ ਕਰ ਦੋ ਉੱਚੀ ਸਾਰੀ। ਚਾਚੀ ਕਾ ਕਰ ਦੋ, ਚਾਚੀ ਕਾਲ, ਚਾਚੀ ਕਾਲ।
ਨੰਨੂ ਸਾਡੇ ਵੱਲੋਂ ਵੀ ਸਤਿ ਸ਼੍ਰੀ ਅਕਾਲ। ਤੇ ਆਓ ਚੱਲਦੇ ਆਪਾਂ ਭੋਲੂ ਵਾਲੇ ਪਿੰਡ ਵੇਹਨੇ ਆ ਕਿਹੜਾ ਜਾਨਵਰ ਆ। ਤੇ ਬਾਕੀ ਵੀ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ। ਲਓ ਜੀ, ਪਹੁੰਚ ਗਏ ਭੋਲੂ ਵਾਲੇ ਪਿੰਡ ਦੇ ਵਿੱਚ ਤੇ ਬਾਈ ਨੇ ਆਪਾਂ ਨੂੰ ਸੱਦਿਆ ਲੱਲਿਆਂ ਵਾਲੇ ਅੱਡੇ ਤੇ, ਤੇ ਲੱਲਿਆਂ ਵਾਲਾ ਅੱਡਾ ਆ ਗਿਆ ਟਾਵਰ ਦੇ ਕੋਲੇ। ਤੇ ਉਹ ਸਾਹਮਣੇ ਬਾਈ ਕਰੀ ਜਾਂਦਾ ਆਪਣੀ ਵੇਟ। ਬਾਈ ਸੱਥ ਦੇ ਵਿੱਚ ਬੈਠਾ ਬਾਈ। ਇਹ ਬਾਬਿਆਂ ਨੂੰ ਬੁਲਾਉਣੇ ਭਾਂਡੇ ਆਪਾਂ ਆ ਜਾਓ ਮਾੜਾ ਜਿਹਾ ਤੇ ਬਾਬੇ ਰਿਵਿਊ ਲੈਂਦੇ ਆਪਾਂ। ਆ ਜਾਂਦੀ ਆ ਲੱਲਿਆਂ ਨੂੰ ਸੜਕ ਤੇ ਆ ਪਿੰਡ ਦੀ ਤੇ ਆ ਜਾਣਾ। ਸਤਿ ਸ਼੍ਰੀ ਅਕਾਲ ਬਾਪੂ ਜੀ ਸਾਰਿਆਂ ਨੂੰ ਜੀ। ਤੇ ਬਾਈ ਦਾ ਘਰ ਵੀ ਟਾਵਰ ਦੇ ਕੋਲੇ ਹੀ ਆ, ਨਿਸ਼ਾਨੀ ਸਿੱਧੀ ਆ ਹਨਾ ਬਾਈ?
ਇਹ ਨਿਸ਼ਾਨੀ ਮੈਂ ਦੱਸਿਆ ਤਾਂ।
ਹਾਂ, ਹੋਰ ਸੇ ਠੀਕ ਠਾਕ ਆ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਨਾਮ ਕੀ ਸੀ ਬਾਈ ਫਿਰ ਆਪਣਾ?
ਮੈਨੂੰ ਪਿੰਡ ਤਾਂ ਮਿੰਦੀ ਚੱਲਦਾ ਨਾ, ਉਹ ਹਰਵਿੰਦਰ ਆ।
ਹਰਵਿੰਦਰ ਨਾਮ, ਮਿੰਦੀ ਪਿੰਡ ਦੇ ਵਿੱਚ ਕਹਿੰਦੇ ਹੈ।
ਹਾਂ ਹਾਂ
ਠੀਕ ਹੈ ਜੀ। ਆ ਬਾਈ ਦੀ ਆਪਾਂ ਕੋਠੀ ਦੇ ਵਿੱਚ ਜਾਣਾ, ਇੱਥੇ ਬਣਾਉਣੀ ਆਪਾਂ ਵੀਡੀਓ। ਆ ਜਾਓ ਇੱਧਰ ਨੂੰ ਜੀ।
ਹਾਂ ਹਾਂ ਸਿੱਧੀ ਲੈ ਚੱਲੋ।
ਹਾਂ, ਘਰ ਘੁਰ ਬਾਈ ਦਾ ਬਹੁਤ ਖੁੱਲਾ ਡੁੱਲਾ ਬਾਬੇ ਦੀ ਕਿਰਪਾ ਨਾਲ, ਦੇਖ ਸਕਦੇ ਆ ਤੁਸੀਂ। ਆਹ ਪਿੱਛੇ ਪਸ਼ੂ ਆ, ਆਹ ਸਬਜ਼ੀ ਸੁਬਜ਼ੀ ਲਾਈ ਹੋਈ ਆ ਬਾਈ ਦੀ, ਵੇਖੋ ਤੁਸੀਂ। ਆ ਬਾਈ ਦਾ ਪਸ਼ੂ ਆ, ਆਹ ਖੜੀ ਆ ਮੈਂ ਮਿੱਤਰੋ। ਆ ਭਾਈ ਪਈ ਬਾਈ ਦਾ ਭਲਿਆਰਾ ਗਾਨੀ। ਤੇ ਸਾਰੀ ਚੈੱਕ ਕਰਦੇ ਆਪਾਂ। ਮੈਂ ਤਾਂ ਉੱਤੇ ਹੀ ਖੜਦਾ। ਲਓ ਜੀ, ਆਪਾਂ ਪਹੁੰਚ ਗਏ ਭੋਲੂ ਵਾਲੇ ਪਿੰਡ ਦੇ ਵਿੱਚ ਬਾਈ ਦੇ ਘਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ, ਸਭ ਠੀਕ ਹੈ ਜੀ, ਵਧੀਆ ਜੀ, ਵਧੀਆ।
ਹੋਰ ਠੀਕ ਠਾਕ ਹੋ ਮਹਾਰਾਜ? ਆਪਣਾ ਨਾਮ ਦੱਸ ਦਿਓ ਇੱਕ ਵਾਰੀ ਜੀ।
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਤੇ ਸਨ ਆਫ ਜੀ?
ਮਹਿੰਦਰ ਸਿੰਘ।
ਠੀਕ ਹੈ, ਲੱਲੇ ਵਾਲੇ ਮੋੜ ਦੇ ਉੱਤੇ ਹੀ ਘਰ ਆ ਗਿਆ ਟਾਵਰ ਦੇ ਕੋਲੇ ਹਨਾ ਜੀ?
ਹਾਂਜੀ ਹਾਂ, ਟਾਵਰ ਦੇ ਨਾਲ ਬਿਲਕੁਲ।
ਫਿਰ ਠੀਕ ਆ। ਅੱਛਾ ਬਾਈ, ਇੱਕ ਮੈਂਹ ਵੇਚਣੀ ਆ ਜਿਹੜੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ ਜੀ?
ਤੀਜੇ ਸੂਏ ਜੀ।
ਤੀਜੇ ਸੂਏ ਸੂਣਾ ਮੈਨੇ ਐਤਕੀ ਜੀ?
ਹਾਂਜੀ ਹਾਂ ਹਾਂ।
ਕਿੰਨੇ ਦਿਨ ਬਾਕੀ ਆ ਇਹਦੇ ਅੰਕਲ ਜੀ?
ਇਹਦੇ ਬਾਰਾਂ ਤੇਰਾਂ ਦਿਨ ਬਾਕੀ ਹੈ ਜੀ।
ਬਾਰਾਂ ਤੇਰਾਂ ਦਿਨ ਬਾਕੀ ਆ।
ਹਾਂਜੀ,
ਦੁੱਧ ਕਿੰਨਾ ਕੁ ਦੇ ਦਿੰਦੀ ਰਹੀ ਇਹ ਬਾਈ?
ਇਹ ਜੀ ਸੋਲਾਂ ਤੋਂ ਪਲੱਸ ਦੇਊਗੀ।
ਠੀਕ ਆ ਵੀ ਮਤਲਬ ਚੱਲਦੀ ਸੋਲਾਂ ਕਿਲੋ ਆਪਾਂ ਚੋਇਆ ਹੋਇਆ ਹਾਂ।
ਹਾਂਜੀ ਹਾਂ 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 ਹਾਂ, ਕੋਈ ਗੱਲ ਨਹੀਂ।
ਠੀਕ ਆ, ਜੇ ਕੋਈ ਚੋ ਕੇ ਲੈਣੀ ਚਾਹਵੇ ਤਾਂ ਠੀਕ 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 ਹੈ। ਦਿਨ ਕਿੰਨੇ ਦੱਸਿਆ ਸੀ ਕਹਿੰਦੇ?
ਬਾਰਾਂ ਤੇਰਾਂ ਦਿਨ ਰਹਿੰਦੇ ਹਜੇ।
ਠੀਕ ਹੈ, ਠੀਕ ਹੈ। ਦੁੱਧ ਦਾ ਮਤਲਬ ਸੋਲਾਂ ਕਿਲੋ ਦਾ ਰਿਕਾਰਡ ਆ ਹਨਾ ਜੀ?
ਹਾਂਜੀ ਹਾਂ।
ਰੇਟ ਫਿਰ ਬਾਈ ਕੀ ਤੈਅ ਕੀਤਾ ਵਾ ਇਹਦਾ?
ਰੇਟ ਜੀ ਇੱਕ ਚਾਲੀ।
ਇੱਕ ਚਾਲੀ ਮਾਨਤਾਨ ਵਿੱਚੋਂ ਕਰਦੇ ਕਿ ਥੋੜਾ?
ਚਲੋ ਕੋਈ ਨਹੀਂ, ਉਹਦਾ ਥੋੜਾ ਬਹੁਤ ਕਰ ਦਿਆਂਗੇ।
ਠੀਕ ਹੈ ਅੰਕਲ ਜੀ, ਨੰਬਰ ਦੱਸਿਓ ਆਪਣਾ ਜੀ।
ਇਹ ਛਿਹੱਤਰ ਪੰਜ ਅਠਾਸੀ ਬਾਹਠ ਦੋ ਉਨਾਸੀ,
ਜੀ। ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ ਜੀ।
ਛਿਹੱਤਰ ਪੰਜ ਅਠਾਸੀ ਬਾਹਠ ਦੋ ਉਨਾਸੀ।
ਜੀ। ਠੀਕ ਹੈ ਜੀ। ਲੈ ਮਿੱਤਰੋ, ਇਹ ਭੋਲੂ ਵਾਲੇ ਪਿੰਡ ਦੀ ਮੱਝ ਸੀ। ਆਜੋ ਹੁਣ ਆਪਾਂ ਚੱਲਦੇ ਹਾਂ ਪਿੰਡ ਕੋਟ ਸੁਖੀ।
ਲਓ ਜੀ, ਆਪਾਂ ਪਹੁੰਚ ਗਏ ਹਾਂ ਇਸ ਟਾਈਮ ਪਿੰਡ ਕੋਟ ਸੁਖੀਏ ਦੇ ਇੱਕ ਤੇ ਪਿੰਡ ਪ੍ਰਦੀਪ ਬਾਈ ਦੇ ਕੋਲੇ ਪਹੁੰਚ ਗਏ। ਤੇ ਆਹ ਗੱਭਰੂ ਵੇਲਾ ਜਦੋਂ ਵੀਡੀਓ ਬਣਾਉਣੀ ਹੁੰਦੀ ਕਹਿੰਦੇ ਉਦੋਂ ਹੀ ਆ ਜਾਂਦਾ, ਪੂਰਾ ਐਨ ਚੁਸਤੀ ਫੁਰਤੀ ਵਾਲਾ ਗੱਭਰੂ ਆ ਇਹ। ਤੇ ਆਹ ਗੱਭਰੂ ਦੀ ਚਰਚਾ ਇਹਨੇ ਸੱਤਰ ਹਜ਼ਾਰ ਵਾਲੀ ਝੋਟੀ ਨੇ ਕਮਾਲ ਕਰਤੀ ਕਹਿੰਦਾ ਬਾਈ, ਤੇ ਹਜੇ ਤੀਕ ਫੋਨ ਆਈ ਜਾਂਦੇ ਹਨਾ ਪ੍ਰਦੀਪ ਬਾਈ।
ਹਾਂ ਬਈ, ਆਈ ਜਾਂਦੇ ਫੋਨ ਬਹੁਤ ਹਜੇ ਤੱਕ।
ਹੋਰ ਕਿਵੇਂ, ਠੀਕ ਆ ਵੀਰੇ? ਘਰ ਤੇ ਪਰਿਵਾਰ ਬਾਈ ਠੀਕ ਆ?
ਹਾਂ ਬਈ, ਸਭ ਵਧੀਆ, ਠੀਕ ਠਾਕ ਬਾਈ।
ਅੱਜ ਆਪਾਂ ਨਵੇਂ ਸਾਲ ਦੇ ਪੰਜ ਦਿਨ ਪੂਰੇ ਕਰਤੇ, ਅੱਜ ਛੇਵੇਂ ਸਾਲ ਦੀ ਆਪਾਂ ਮੁਬਾਰਕਾਂ ਨਹੀਂ ਦੇਣੀਆਂ ਹੁਣ ਪੰਜ ਵੀ ਛੇਵੇਂ ਦਿਨ ਦੀਆਂ ਆਪਾਂ ਮੁਬਾਰਕਾਂ ਨਹੀਂ ਦੇਣੀਆਂ, ਕਿਉਂਕਿ ਆਪਾਂ ਪੰਜ ਦਿਨ ਨਵੇਂ ਸਾਲ ਦੀਆਂ ਲੋਕਾਂ ਨੂੰ ਮੁਬਾਰਕਾਂ ਦਿੱਤੀਆਂ। ਲੋਕ ਇੱਕ ਦਿਨ ਹੀ ਦਿੰਦੇ ਆ, ਮੈਂ ਪੰਜ ਦਿਨ ਦਿੱਤੀਆਂ ਲਗਾਤਾਰ, ਕਿੱਡੀ ਬਹਾਦਰੀ ਕੀਤੀ ਮੈਂ।
ਠੀਕ ਆ ਬਾਈ, ਠੀਕ ਆ, ਠੀਕ ਆ।
ਅੱਛਾ ਬਾਈ, ਆਹ ਮੈਂ ਦੇ ਬਾਰੇ ਦੱਸ, ਕਿੰਨਵਾਂ ਸੂਆ ਬਾਈ?
ਬਈ ਤੀਜਾ ਸੂਆ ਬਈ ਇਹਦਾ, ਨੀਲੀ ਰਾਵੀ ਦੀ ਆ ਬਈ।
ਨੀਲੀ ਰਾਵੀ ਦੀ ਦੁੱਧ ਦਾ ਰਿਕਾਰਡ ਬਾਈ
ਦੁੱਧ ਦਾ ਵੀ ਰਿਕਾਰਡ ਮਾਲਕਾਂ ਹੈਗਾ ਅਠਾਰਾਂ ਕਿੱਲੋ ਦਾ, ਜਿਵੇਂ ਮਰਜ਼ੀ ਦੇ ਦੀ, ਪਰ ਆਪਾਂ ਦੇਵਾਂਗੇ ਸੋਲਾਂ ਕਿਲੋ ਗਾਰੰਟੀ ਤੇ।
ਉਹਨਾਂ ਨੇ ਕਿਹਾ ਜਿਹਨੂੰ ਮਰਜ਼ੀ ਦੇ ਦੀ।
ਜੇ ਕਿਸੇ ਨੇ ਫੂਕ ਲੈ ਕੇ ਆਣੀ, ਆਪਾਂ ਨੂੰ ਸਾਈ ਪਾ ਦੇ ਪੰਜ ਹਜ਼ਾਰ ਰੁਪਈਆ ਤੇ ਮੁੜ ਕੇ ਸਵਾ ਕੇ ਆਪਾਂ ਦੁੱਧ ਉਹਨਾਂ ਕਰਕੇ ਭੇਜ ਦਾਂਗੇ ਆਪਾਂ।
ਹੂੰ ਦੇ ਦੋ। ਹੂੰ ਠੀਕ ਠੀਕ ਹੈ। ਦਿਨ ਕਿੰਨੇ ਪਏ ਵੀਰੇ ਦੇ?
ਬਈ ਹਫ਼ਤੇ ਕੱਚੀ ਆ, ਦਿਨ ਜ਼ਿਆਦਾ ਵੀ ਲੈ ਜਾ, ਚੰਗੀ ਭਲੀ ਆ ਬਈ।
ਪਲੀ ਪੁਲੀ ਚੰਗੀ ਆ ਮੈਂ ਹਨਾ। ਹੂੰ ਤੇ ਇਹਦਾ ਕੋਈ ਟੀਕੇ ਟੂਕੇ ਦਾ ਪਤਾ ਲੱਗਿਆ ਕਿ ਨਹੀਂ?
ਬਈ ਕੋਈ ਰਿਕਾਰਡ ਨਾ ਟੀਕੇ ਦਾ ਬਈ ਆਪਣੇ ਕੋਲੇ।
ਠੀਕ ਹੈ ਵੀਰੇ, ਤੇ ਰੇਟ ਪਾਈ ਜਾਂਦਾ
ਬਈ ਜਿਹੜੇ ਦਾ ਇੱਕ ਪੱਚੀ ਕਰਦੇ ਆ ਆਪਾਂ, ਇੱਕ ਵੀਹ ਦੀ ਦੇ ਦਾਂਗੇ ਬਈ, ਯੈਸ ਤੇ ਨੋ ਆ ਬਈ।
ਤੇ ਮਾਣ ਤਾਣ ਵਿੱਚੋਂ ਯਾਰ ਜੈਸ ਨੂੰ ਨਾ ਨਾ ਕਰ, ਜੈਸ ਤੇ ਨੋ ਵਾਲਾ ਕੰਮ ਨਾ, ਹੋਰ ਮਾਣ ਤਾਣ ਕਰਦੇ ਯਾਰ।
ਬਈ ਤੇਰੇ ਕਰਕੇ ਹਜ਼ਾਰ ਰੁਪਈਆ ਆਪਾਂ ਹੋਰ ਛੋਟ ਕਰ ਦਾਂਗੇ।
ਇੱਕ ਉੱਨੀ ਦੀ ਦੇ ਦਾਂਗੇ।
ਹਾਂ ਬਈ,
ਚੱਲ ਕੱਢੀਗਾ ਬਾਹਰੋਂ, ਤੋਰੀ ਮਾੜੀ ਜੀ ਬਾਹਰ ਨੂੰ। ਲੈ ਮਿੱਤਰੋ, ਮਾਰ ਕੇ ਇੱਕ ਪੈਰ ਵਾਲੀ ਮੈਂ ਆ। ਇੱਕ ਗੱਲ ਦੱਸਾਂ ਤੁਹਾਨੂੰ, ਨੀਲੀ ਰਾਵੀ ਦੇ ਵਿੱਚ ਜਿਹੜੀ ਵੀ ਤੁਹਾਨੂੰ ਇੱਕ ਪੈਰ ਵਾਲੀ ਮੈਂ ਜਾਂ ਸਾਣ ਮੱਥੇ ਲੱਗੇ ਨਾ, ਤੇ ਚੁੱਪ ਕਰਕੇ ਅੱਖਾਂ ਮੀਚ ਕੇ ਲੈ ਲਿਆ ਕਰੋ, ਕਿਉਂਕਿ ਉਹ ਚੀਜ਼ ਹਮੇਸ਼ਾ ਲਾਹੇਵੰਦ ਕਰਦੀ ਆ ਬਈ ਮਿੱਤਰੋ। ਦੇਖੋ ਤੁਸੀਂ ਇੱਕ ਪੈਰ ਵਾਲੀ ਲੈ ਹੀ ਵੀਰੇ ਇਹਨੂੰ ਮਾੜੀ ਜਿਹੀ ਹੋਰ ਗੇਟ ਵੱਲ ਨੂੰ ਵੇਖਿਓ ਕਿਹੜਾ ਦੀ। ਨਹੀਂ ਬਣਦੇ, ਬਸ ਬਣਦੇ ਚੰਗੀ ਆ ਮੈਂ ਹਨਾ।
ਹਾਂ ਬਈ।
ਨਵਾਈ ਨਵੋਈ ਨਹੀਂ ਹਜੇ ਹਨਾ।
ਬਈ ਆ ਗੱਡੀ ਉਹ ਲਾਈ ਆ, ਠੰਡ ਕਰਕੇ ਨਵਾਈ ਨੂੰ ਵੀ ਆਪਾਂ ਬਈ, ਮਾੜੇ ਬਿਮਾਰ ਹੋ ਜਾਂਦੇ ਆ ਜਾਂ ਜਦੋਂ ਮੈਂ ਨਹਾ ਲਵਾਂ ਕੋਈ ਵੀ।
ਹੂੰ ਹਾਂ, ਇਹ ਤਾਂ ਗੱਲ ਹੈਗੀ, ਠੰਡ ਹੈ ਵੀ ਬਹੁਤ ਆ ਭਰਾ।
ਹਾਂ ਬਈ, ਵੀ ਤੇਰੇ ਮੂਹਰੇ ਮੂਹਰੇ ਗੱਡੀ ਤੋਂ ਲਾਈ ਆ ਆਪਾਂ ਯਾਰ।
ਹੂੰ ਹਾਂ ਠੀਕ ਆ ਬਾਈ। ਤੇ ਸੂਆ ਤੀਜਾ ਬਾਈ ਹੈ?
ਸੂਆ ਤੀਜਾ ਬਈ।
ਠੀਕ ਆ ਬਾਈ। ਨੰਬਰ ਬਾਈ
ਪਝੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ, ਪਝੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ।
ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਆ ਜੀ। ਲੈ ਵੀ ਮਿੱਤਰੋ, ਤੇ ਹੁਣ ਆਪਾਂ ਚੱਲਦੇ ਆਂ ਪਿੰਡ, ਉਹ ਤੁਹਾਨੂੰ ਡਿਸਾਈਡ ਕਰਕੇ ਦੱਸਦਾ। ਚੱਲ ਲਓ ਜੀ, ਆਪਾਂ ਪਹੁੰਚ ਗਏ ਹਾਂ ਪਿੰਡ ਢਿੱਲਵਾਂ ਕਲਾਂ ਦੇ ਵਿੱਚ। ਆਹ ਵੱਡਾ ਹਾਈਵੇ ਆਉਂਦਾ, ਇੱਧਰੋਂ ਆਪਾਂ ਉੱਤਰ ਆਏ ਆ ਤੇ ਆਪਾਂ ਖੜੇ ਗੁਰਦੁਆਰਾ ਸਾਹਿਬ ਦੇ ਚਰਸਤੇ ਦੇ ਵਿੱਚ। ਬਾਈ ਆਪਾਂ ਨੂੰ ਆਉਂਦਾ ਅੱਗੋਂ ਲੈਣ, ਤੇ ਕਰਦੇ ਆ ਚੈੱਕ ਕੀ ਜਾਨਵਰ ਆ ਬਾਈ ਦੇ ਕੋਲੇ, ਮੱਝ ਆ ਗਾਂ ਵਾ, ਉਹ ਤੁਹਾਨੂੰ ਵਿਖਾਉਣਾ ਮੈਂ ਜਾ ਕੇ। ਆ ਜਾਓ। ਉਹ ਬਾਈ ਨੇ ਮਾਰਤੀ ਆਵਾਜ਼ ਆਪਾਂ, ਉਹ ਬਾਈ ਸਾਈਕਲ ਵਾਲੇ ਕੋਲੇ ਜਾਣਾ ਆਪਾਂ। ਆ ਜਾਓ ਆ ਜਾਓ ਜੀ, ਸਿੱਧੀ ਤੁਸੀਂ ਆ ਜਾਣਾ। ਤੇ ਆਪਾਂ ਅੱਗੇ ਬਾਈ ਦੇ ਘਰੇ ਚੱਲਦੇ ਆ। ਦੱਸਾਂ ਆ ਜਾਂਦਾ ਬਾਈ ਸਾਈਕਲ ਤੇ ਆਇਆ ਬਾਈ ਲੈਣ ਵਿਚਾਰਾ ਅੱਗੋਂ। ਬਾਈ ਨੇ ਚੱਕਤਾ ਜਾਮਾ ਬਣਾਤੀ ਰੇਲ। ਤੇ ਆਪਾਂ ਕਿੱਥੇ ਆ ਕੁਲਚੇ ਵਾਲਾ ਬਾਈ, ਕੁਲਚੇ ਖਾਈਏ ਵੀ ਆ ਜਾਓ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਮਿੱਤਰੋ, ਆਪਾਂ ਪਹੁੰਚ ਗਏ ਹਾਂ ਪਿੰਡ ਢਿੱਲਵਾਂ ਕਲਾਂ ਦੇ ਵਿੱਚ ਤੇ ਬਾਈ ਦੇ ਕੋਲੇ ਝੋਟੀ ਵਿਕਾਊ ਆ ਇੱਕ ਦੂਜਾ ਸੂਆ। ਪਹਿਲੇ ਸੂਏ ਇਹਨੇ ਗਿਆਰਾਂ ਬਾਰਾਂ ਕਿਲੋ ਦੁੱਧ ਬਾਈ ਉਹਨਾਂ ਨੂੰ ਕੰਡੇ ਲਾਇਆ ਹੋਇਆ। ਲੇਵੇ ਭਾਂਡੇ ਵਾਲੀ ਝੋਟੀ ਆ, ਪੂਰੀ ਸਾਫ ਸੁਥਰੀ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ, ਠੀਕ ਆ ਜੀ ਸਰ।
ਸਿਹਤਾਂ ਦੇ ਪਰਿਵਾਰ? ਅੱਛਾ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਜਸਪਾਲ ਸਿੰਘ।
ਸਨ ਆਫ ਘਰ ਆਪਣਾ?
ਨਛੱਤਰ ਸਿੰਘ। ਘਰ ਆਪਣਾ ਬਸਤਰ ਸਥਾਨ ਦੇ ਕੋਲੇ ਹੈ ਜੀ।
ਬਸਤਰ ਸਥਾਨ ਦੇ ਕੋਲੇ।
ਹਾਂਜੀ, ਗੁਰੂ ਦਸਵੇਂ ਪਾਤਸ਼ਾਹ ਬਸਤਰ ਪਏ ਆ, ਉਹਦੇ ਨੇੜੇ ਹੈ ਜੀ ਘਰ।
ਬਸ ਠੀਕ ਆ ਬਾਈ ਜੀ। ਅੱਛਾ ਬਾਈ, ਜਿਹੜੀ ਝੋਟੀ ਵੇਚਣੀ ਹੈ ਦੂਜਾ ਸੂਆ ਹੀ ਆ?
ਦੂਜੇ ਸੂਏ ਹੈ ਜੀ।
ਕਿੰਨੇ ਦਿਨ ਬਾਕੀ ਆ ਇਹਦੇ ਹਜੇ?
ਇਹਦੇ ਬਸ ਆ ਪਰਸੋਂ ਦਿਨ ਪੂਰੇ ਹੈ ਜੀ।
ਪਰਸੋਂ ਦਿਨ ਪੂਰੇ ਆ।
ਹਾਂਜੀ।
ਦੁੱਧ ਕਿੰਨਾ ਕੁ ਦੇ ਗਈ ਸੀ ਇਹ ਪਹਿਲੇ ਸੂਏ?
ਪਹਿਲੇ ਸੂਏ ਨੇ ਸਾਢੇ ਛੇ ਕਿਲੋ ਡੰਗ ਦਾ ਚੋਇਆ ਸਾਡਾ।
ਠੀਕ ਆ ਵੀ ਮਤਲਬ ਬਾਰਾਂ ਤੇਰਾਂ ਕਿਲੋ ਖੁੱਲਾ ਦੁੱਧ ਚੋਇਆ ਹੋਇਆ।
ਹਾਂ ਹਾਂ, ਪਹਿਲਾਂ ਚੋਇਆ ਮਗਰਲੇ ਸੂਏ।
ਠੀਕ ਆ ਬਾਈ, ਐਤਕੀ ਫਿਰ ਟੀਕਾ ਚੰਗਾ ਹੀ ਭਰਾਇਆ?
ਟੀਕਾ ਬਹੁਤ ਵਧੀਆ ਭਰਾਇਆ ਜੀ।
ਠੀਕ ਆ ਬਾਈ, ਰੇਟ ਬਾਈ ਫਿਰ ਇਹਦਾ ਕੀ ਰੱਖਿਆ ਹੋਇਆ?
ਰੇਟ ਹੈ ਇੱਕ ਵੀਹ,
ਇੱਕ ਵੀ ਮਾਨਤਾਨ ਵਿੱਚੋਂ।
ਮਾੜਾ ਮੋਟਾ ਕਰ ਦਿਆਂਗੇ ਜੀ।
ਨੰਬਰ ਆਪਣਾ?
ਨੰਬਰ ਹੈਗਾ ਚੁਰਾਨਵੇਂ ਸੱਤ ਸੌ ਉਨਾਨਵੇਂ
ਚੁਰਾਨਵੇਂ ਸੱਤ ਸੌ ਉਨਾਨਵੇਂ
ਨਾ ਉਨਾਹਠ ਛੇ ਸੌ ਸੋਲਾਂ।
ਉਨਾਹਠ ਛੇ ਸੌ ਸੋਲਾਂ।
ਹਾਂਜੀ।
ਲੈ ਮਿੱਤਰੋ, ਇਹ ਝੋਟੀ ਆ ਬਾਈ ਦੇ ਕੋਲੇ ਤੇ ਆਜੋ ਹੁਣ ਆਪਾਂ ਫੁੱਲ ਵੀਡੀਓ ਬਣਾਉਣੀ। ਅੱਗੇ ਆਪਾਂ ਚੱਲਦੇ ਆ ਪਿੰਡ ਰਾਮੇਆਣੇ ਦੇ ਵਿੱਚ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਫਿਲਹਾਲ ਪਿੰਡ ਰਾਮੇਆਣੇ ਦੇ ਵਿੱਚ ਤੇ ਇੱਥੇ ਇੱਕ ਗਾਂ ਲੱਗੀ ਆ ਮੱਥੇ ਸੱਜਣੋ। ਗਾਂ ਕਾਹਦੀ ਆ, ਯਕੀਨ ਕਰਿਓ ਤੋਹਫਾ ਹੀ ਆ, ਐਚ ਐਫ ਦਾ ਨਗੀਨਾ ਹੀ ਆ। ਮੰਨ ਲਾ ਵੀ ਜਿਹੜੇ ਭਰਾ ਨੇ ਚੰਗਾ ਦੁੱਧ ਲੈਣਾ ਨਾ, ਉਹਦੇ ਲਈ ਵੇਖੋ ਕਿਰਾਂ ਦੀ ਹੁਣ ਕਿਉਂ ਲਾਉਂਦੀ ਆ ਨਾ ਤੀਰ ਟਿਕਾਣੇ ਜਾਵਾਂ, ਇਹਨੂੰ ਕਹਿੰਦੇ ਆ ਗਾਂ। ਤੁਰਿਆ ਨਹੀਂ ਜਾਂਦਾ ਕਰਮ ਵਾਲੀ ਤੋਂ, ਲੇਵਾ ਲੈ ਕੇ ਥਣ ਥੁਣ ਲੱਗਾ ਪੂਰੀ ਕੁਆਲਿਟੀ ਵਾਲਾ। ਆਪਾਂ ਲੈਨੇ ਭਰਾ ਤੋਂ ਡਿਟੇਲ। ਵੀਰੇ, ਕਿੰਨਵਾਂ ਸੂਆ ਸੂੰਦੀ ਆ ਬ੍ਰਦਰ ਇਹ?
ਵੀਰੇ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ।
ਹਾਂਜੀ।
ਕਿੰਨਾ ਦੁੱਧ ਦਾ ਰਿਕਾਰਡ ਰਿਹਾ ਇਹਦਾ ਵੀ?
ਇਹਦਾ ਜੀ ਬਿਆਲੀ ਕਿਲੋ ਤੋਂ ਪਲੱਸ ਰਿਹਾ ਜੀ।
ਬਿਆਲੀ ਕਿਲੋ ਤੋਂ ਪਲੱਸ ਆ।
ਹਾਂਜੀ ਹਾਂਜੀ, ਡੰਗ ਦਿਹਾੜੀ 'ਚ ਸੂਪ ਹੋਈ ਬਸ, ਦਿਨ ਪੂਰੇ ਹੈ ਜੀ।
ਸੂਪ ਹੋਊਗੀ ਇੱਕ ਅੱਧੇ ਦਿਨ ਚ ਹਨਾ? ਹੂੰ। ਅੱਛਾ ਵੀਰੇ, ਹੁਣ ਤੀਜਾ ਸੂਆ ਸੂਣਾ, ਇਹਦਾ ਸੀਮਨ ਕਿਹੜਾ ਲੱਗਾ ਹੋਇਆ ਬਾਈ?
ਇਹਦੇ ਸੈਕ ਦਾ ਲੱਗਿਆ ਜੀ।
ਸਹਿਗ ਦਾ ਲੱਗਾ ਹੋਇਆ।
ਹਾਂਜੀ।
ਆਪ ਕਿਹੜੇ ਦੀ ਆ ਕੋਈ ਪਤਾ ਕਿ ਨਹੀਂ?
ਆਪ ਦਾ ਨਹੀਂ ਪਤਾ ਜੀ ਕਿਹੜੇ ਦੀ ਹੈ।
ਠੀਕ ਆ ਵੀਰੇ, ਜੇ ਤੇ ਲਿਆਰੀ ਤਿਆਰੀ ਤੂਰੀ ਕੀਤੀ ਆ ਕਰਮ ਵਾਲੀ ਨੇ, ਕੰਪੀਟੀਸ਼ਨ ਵਾਲੀ ਗਾਂ ਹਨਾ, ਤੇ ਕਿੰਨਾ ਰੇਟ ਰੱਖਿਆ ਬ੍ਰਦਰ ਯਾਰ?
ਹਾਂਜੀ ਹਾਂਜੀ ਹਾਂਜੀ। ਇਹਦਾ ਇੱਕ ਪਝੱਤਰ ਆ ਜੀ।
ਇੱਕ ਪਝੱਤਰ। ਦੇਣ ਲੈਣ ਵਾਲਾ ਦੱਸ ਦੇ ਕਿੰਨਾ ਕੁ ਕਰ ਦੇਣਗੇ ਆਈਡੀਆ?
ਹਮ ਕਰਦੇ ਹਾਂ, ਮਾਨਤਾਨ ਕਰਦੇ ਹਾਂ, ਕੋਈ ਗੱਲ ਨਹੀਂ, ਖੁੱਲ੍ਹਾ ਕਰਦੇ ਹਾਂ। ਤੁਹਾਨੂੰ ਦੱਸਿਆ ਜੀ, ਮਾਨਤਾਨ ਕੋਈ ਨਹੀਂ, ਖੁੱਲ੍ਹਾ ਕਰਦੇ ਹਾਂ, ਕੋਈ ਗੱਲ ਨਹੀਂ, ਜਿਵੇਂ ਕੋਈ ਆਊ।
ਠੀਕ, ਕਿੰਨੇ ਮੰਨ ਲਾ ਵੀ ਵੇਚਣ ਜੇ ਦਾ ਇਰਾਦਾ ਜਾਂ ਦੱਸ ਦਈਏ ਵੀ ਨੇੜੇ ਉੱਥੇ ਛੋੜ ਹੈ।
ਇੱਕ ਪੈਂਹਠ ਦੀ ਦੇ ਦੇਂਗੇ ਸਰ, ਇੱਕ ਪੈਂਹਠ ਦੀ ਦੇ ਦਿਆਂਗੇ।
ਠੀਕ ਹੈ, ਤੋਰੀ ਵੀਰੇ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਖੋਲਿਓ ਮਾੜਾ ਜਿਹਾ ਬਾਈ ਇਹਨੂੰ। ਤੀਜਾ ਸੂਆ ਸੂੰਦੀ ਐ ਇਹ ਕਰਮਾਂ ਵਾਲੀ, ਤੈਨ ਜਮਾਂ ਟਿਕਾਣੇ ਤੀਰ ਲਾਈ ਫਿਰਦੀ ਆ, ਅੰਡਾ ਜਮਾਂ। ਬਾਕੀ ਬਈ ਠੰਡ ਵਾਲਾ ਮੌਸਮ ਆ ਥੋੜਾ ਜਿਹਾ, ਤਾਂ ਕਰਕੇ ਭਾਈ ਹੁਣ ਅੰਦਰ ਹੀ ਬੰਨੀ ਹੋਈ, ਤਰਪਾਲਾਂ ਤਰਪੂਲਾਂ ਪਾਈਆਂ ਹੋਈਆਂ, ਕਿਉਂਕਿ ਬਈ ਗਾਂ ਵੀ ਅੰਦਰ ਨੂੰ ਹੀ ਜਾਂਦੀ ਆ ਠੰਡ ਤੋਂ ਡਰਦੀ। ਲੈ ਪੁੱਤ, ਇੱਕ ਵਾਰੀ ਐਨ ਕੈਮਰੇ ਦੀ ਰੂਹ ਗੜਾ ਖੁਸ਼ ਕਰਦੀ, ਆਪਣਾ ਮੋਬਾਈਲ ਵੀ ਖੁਸ਼ ਹੋ ਗਿਆ ਹੋਣਾ ਵੇਖ ਕੇ ਵੀ ਮੇਰੀ ਚੀਜ਼ ਕਵਰ ਚੰਗੀ ਹੁੰਦੀ ਪਈ ਆ। ਦੇਖੋ ਕਿਹਨਾਂ ਦੀ ਮਿੱਤਰੋ, ਓਕੇ ਦੀ ਰਿਪੋਰਟ ਚ ਲਿਆ ਬਾਈ, ਮੋੜ ਲਿਆ। ਕਿਆ ਬਾਤ।
ਇੱਥੇ ਹੀ ਬੰਨ੍ਹ ਦੇ। ਨਹੀਂ ਠੀਕ ਆ ਬਾਈ, ਹਾਂ ਇਹਨੂੰ ਤ੍ਰੇਹ ਲੱਗੀ ਆ ਹੁਣ, ਚੱਲ ਕੋਈ ਨਾ ਪਿਆ ਦਿੰਦੇ ਇਹਨੂੰ, ਪਾਣੀ ਵੀ ਪਿਉਣਾ ਹੀ ਬਣਦਾ ਯਾਰ। ਅੱਛਾ ਬਾਈ, ਨੰਬਰ ਤਾਂ ਹੀ ਕਰਾਂ ਦੀ ਵੀਰੇ
ਨੰਬਰ ਨੜਿਨਵੇਂ ਇੱਕ ਛਿਆਲੀ ਛਿਹੱਤਰ ਛੇ ਉਣਾਨਵੇਂ, ਨੜਿਨਵੇਂ ਇੱਕ ਛਿਆਲੀ ਛਿਹੱਤਰ ਛੇ ਉਣਾਨਵੇਂ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਗੱਲਬਾਤ। ਤੇ ਆਜੋ ਹੁਣ ਆਪਾਂ ਬਾਈ ਇਹ ਪਿੰਡ ਦੇ ਵਿੱਚੋਂ ਵੀਡੀਓ ਬਣਾਉਣੀਆਂ ਦੋ ਲੱਗਦੀਆਂ ਸੀ, ਪਰ ਉਹ ਇੱਕੋ ਵੀਡੀਓ ਦੇ ਦੋ ਫੋਨ ਆਏ ਹੋਏ ਸੀ। ਤੇ ਆਪਾਂ ਚੱਲਦੇ ਆ ਹੁਣ ਮਿੱਤਰੋ ਪਿੰਡ ਸੁੱਖਣ ਵਾਲੇ ਦੇ ਵਿੱਚ। ਲਓ ਜੀ, ਬਹੁਤ ਜ਼ਿਆਦਾ ਜਾਮ ਸੀਗਾ ਹਰੀਨੋਂ ਵਾਲੇ ਪਿੱਛੇ ਫਾਟਕਾਂ ਤੇ, ਉਹ ਆਪਾਂ ਪਾਰ ਕਰ ਆਏ ਆ। ਤੇ ਹੁਣ ਆਪਾਂ ਜਾਂਦੇ ਪਏ ਆ ਇਸ ਟਾਈਮ ਪਿੰਡ ਸੁੱਖਣ ਵਾਲੇ ਦੇ ਵਿੱਚ। ਉਦੋਂ ਅੱਗੋਂ ਪਿੰਡ ਦਾ ਸ਼ੇਰ ਖਾਂ ਵੀ ਕੱਢਣਾ ਵਾ, ਸ਼ੇਰ ਸਿੰਘ ਵਾਲਾ ਸੌਰੀ ਸਾਦਕ ਵਾਲਾ, ਉਹ ਵਿਹੜੇ ਆ ਵੀ ਨਿਕਲਦਾ ਕਿ ਹਨੇਰਾ ਹੋ ਜਾਂਦਾ ਯਾਰ, ਕਰੀਏ ਕੀ, ਦਿਨ ਟ੍ਰੈਫਿਕ ਬਾਹਲਾ ਤੰਗ ਕਰਦਾ। ਆਹ ਵੇਖੋ ਹੁਣ ਇੱਥੇ ਟ੍ਰੈਫਿਕ ਪੈ ਜਾਣਾ ਸਾਨੂੰ, ਅੱਗੇ ਹੀ ਪੁਲ ਚੜ੍ਹਨਾ, ਉੱਥੇ ਟ੍ਰੈਫਿਕ ਆ, ਤੁਹਾਨੂੰ ਵਿਖਾਉਣੇ ਆ। ਆਹ ਪਤੰਦਰ ਵਧਾਈਆਂ ਹੀ ਦਈ ਜਾਂਦੇ ਆ, ਇੱਕ ਚੀਜ਼ ਦੀਆਂ, ਕੰਮ ਵੀ ਕਰ ਲਓ ਕੋਈ। ਵਧਾਈਆਂ ਅਸੀਂ ਕੀ ਕਰਨੀਆਂ ਤੁਹਾਡੀਆਂ, ਜਦੋਂ ਸਾਡੀਆਂ ਸੜਕਾਂ ਟੁੱਟੀਆਂ ਪਈਆਂ, ਸ਼ਹਿਰਾਂ ਦਾ ਬੁਰਾ ਹਾਲ, ਨਾਲੀਆਂ ਦਾ ਬੁਰਾ ਹਾਲ, ਆਹ ਹਵਾਈ ਅੱਡਾ ਆ ਗਿਆ ਹਨਾ ਜੀ।
ਲਓ ਜੀ, ਆਪਾਂ ਪਹੁੰਚ ਗਏ ਸ਼ਹਿਰ ਕੋਟਕਪੂਰੇ ਦੇ ਵਿੱਚ। ਤੇ ਕੰਮ ਇੱਥੇ ਵੀ ਰਸ਼ ਹੋਇਆ ਪਿਆ ਜ਼ਿਆਦਾ, ਟ੍ਰੈਫਿਕ ਹੈਗਾ ਤੇ ਇੱਥੇ ਵੀ ਆਪਾਂ ਨੂੰ ਲੱਗੂਗਾ ਟਾਈਮ ਸੱਜਣੋ। ਦੇਖੋ ਤੁਸੀਂ ਜਰਾ ਕੋਟਕਪੂਰੇ ਸ਼ਹਿਰ ਦਾ ਮਾਹੌਲ ਦੇਖ।
ਕੋਟਕਪੂਰੇ ਆਉਣਾ ਨਾ ਤੇ ਘੰਟਾ ਘੁੰਟਾ ਪਹਿਲਾਂ ਹੀ ਤੁਰ ਪਿਆ ਕਰੋ ਜਿੱਦਣ ਕੋਟਕਪੂਰਾ ਪਾਰ ਕਰਨਾ। ਇਹ ਵਾਅਦਾ ਤੁਹਾਡੇ ਨਾਲ ਵੀ ਜੇ ਤੁਸੀਂ ਕੋਟਕਪੂਰਾ ਪਾਰ ਕਰਨਾ, ਆਹ ਖੜੀ ਥਾਰ ਰੌਕਸ ਜਿਹੜੀ ਨਵੀਂ ਆਈ ਆ ਬਾਈ, ਵਾਲੀ ਗੱਡੀ ਹੈ ਨਾ ਹੈ ਆਪਾਂ ਤਾਂ
ਆਹ ਦੇਖੋ ਇਹ ਸੱਜਣੋ ਲੱਗੀਆਂ ਪਈਆਂ ਨਾ ਲਾਈਨ 'ਚ, ਆਹ ਤੱਕ ਰਸ਼ ਹੋਇਆ ਪਿਆ ਪਰਲੀ ਸਾਈਡ ਤੇ। ਚਲੋ ਆਪਣੇ ਲਈ ਸਾਈਡ ਇਦਾਂ ਵੀ ਆਪਾਂ ਨੂੰ ਲੰਘਣਾ ਵਧੀਆ ਸੌਖਾ ਵਾ।
ਆਹ ਕੱਟ ਮਾਰਦਾ ਨੂੰ ਵਾਲਾ ਆਪਾਂ।
ਲਓ ਜੀ, ਦੇਖੋ ਕਰਾ, ਇਹ ਆ ਸ਼ਹਿਰ ਕੋਟਕਪੂਰਾ।
ਲਓ ਜੀ, ਬਹੁਤ ਜ਼ਿਆਦਾ ਜਾਮ ਸੀਗਾ ਹਰੀਨੋਂ ਵਾਲੇ ਪਿੱਛੇ ਫਾਟਕਾਂ ਤੇ, ਉਹ ਆਪਾਂ ਪਾਰ ਕਰ ਆਏ ਆ। ਤੇ ਹੁਣ ਆਪਾਂ ਜਾਂਦੇ ਪਏ ਆ ਇਸ ਟਾਈਮ ਪਿੰਡ ਸੁੱਖਣ ਵਾਲੇ ਦੇ ਵਿੱਚ। ਉਦੋਂ ਅੱਗੋਂ ਪਿੰਡ ਦਾ ਸ਼ੇਰ ਖਾਂ ਵੀ ਕੱਢਣਾ ਵਾ, ਸ਼ੇਰ ਸਿੰਘ ਵਾਲਾ ਸੌਰੀ ਸਾਦਕ ਵਾਲਾ, ਉਹ ਵਿਹੜੇ ਆ ਵੀ ਨਿਕਲਦਾ ਕਿ ਹਨੇਰਾ ਹੋ ਜਾਂਦਾ ਯਾਰ, ਕਰੀਏ ਕੀ, ਦਿਨ ਟ੍ਰੈਫਿਕ ਬਾਹਲਾ ਤੰਗ ਕਰਦਾ। ਆਹ ਵੇਖੋ ਹੁਣ ਇੱਥੇ ਟ੍ਰੈਫਿਕ ਪੈ ਜਾਣਾ ਸਾਨੂੰ, ਅੱਗੇ ਹੀ ਪੁਲ ਚੜ੍ਹਨਾ, ਉੱਥੇ ਟ੍ਰੈਫਿਕ ਆ, ਤੁਹਾਨੂੰ ਵਿਖਾਉਣੇ ਆ। ਆਹ ਪਤੰਦਰ ਵਧਾਈਆਂ ਹੀ ਦਈ ਜਾਂਦੇ ਆ, ਇੱਕ ਚੀਜ਼ ਦੀਆਂ, ਕੰਮ ਵੀ ਕਰ ਲਓ ਕੋਈ। ਵਧਾਈਆਂ ਅਸੀਂ ਕੀ ਕਰਨੀਆਂ ਤੁਹਾਡੀਆਂ, ਜਦੋਂ ਸਾਡੀਆਂ ਸੜਕਾਂ ਟੁੱਟੀਆਂ ਪਈਆਂ, ਸ਼ਹਿਰਾਂ ਦਾ ਬੁਰਾ ਹਾਲ, ਨਾਲੀਆਂ ਦਾ ਬੁਰਾ ਹਾਲ, ਆਹ ਹਵਾਈ ਅੱਡਾ ਆ ਗਿਆ ਹਨਾ ਜੀ।
ਲਓ ਜੀ, ਆਪਾਂ ਪਹੁੰਚ ਗਏ ਸ਼ਹਿਰ ਕੋਟਕਪੂਰੇ ਦੇ ਵਿੱਚ। ਤੇ ਕੰਮ ਇੱਥੇ ਵੀ ਰਸ਼ ਹੋਇਆ ਪਿਆ ਜ਼ਿਆਦਾ, ਟ੍ਰੈਫਿਕ ਹੈਗਾ ਤੇ ਇੱਥੇ ਵੀ ਆਪਾਂ ਨੂੰ ਲੱਗੂਗਾ ਟਾਈਮ ਸੱਜਣੋ। ਦੇਖੋ ਤੁਸੀਂ ਜਰਾ ਕੋਟਕਪੂਰੇ ਸ਼ਹਿਰ ਦਾ ਮਾਹੌਲ ਦੇਖ।
ਕੋਟਕਪੂਰੇ ਆਉਣਾ ਨਾ ਤੇ ਘੰਟਾ ਘੁੰਟਾ ਪਹਿਲਾਂ ਹੀ ਤੁਰ ਪਿਆ ਕਰੋ ਜਿੱਦਣ ਕੋਟਕਪੂਰਾ ਪਾਰ ਕਰਨਾ। ਇਹ ਵਾਅਦਾ ਤੁਹਾਡੇ ਨਾਲ ਵੀ ਜੇ ਤੁਸੀਂ ਕੋਟਕਪੂਰਾ ਪਾਰ ਕਰਨਾ, ਆਹ ਖੜੀ ਥਾਰ ਰੌਕਸ ਜਿਹੜੀ ਨਵੀਂ ਆਈ ਆ ਬਾਈ, ਵਾਹ ਵਾਲੀ ਗੱਡੀ ਆ ਨਾ ਹੈ। ਆਪਾਂ ਤਾਂ
ਆਹ ਦੇਖੋ ਇਹ ਸੱਜਣੋ ਲੱਗੀਆਂ ਪਈਆਂ ਨਾ ਲਾਈਨ 'ਚ, ਆਹ ਤੱਕ ਰਸ਼ ਹੋਇਆ ਪਿਆ ਪਰਲੀ ਸਾਈਡ ਤੇ। ਚਲੋ ਆਪਣੇ ਲਈ ਸਾਈਡ ਇਦਾਂ ਵੀ ਆਪਾਂ ਨੂੰ ਲੰਘਣਾ ਵਧੀਆ ਸੌਖਾ ਵਾ।
ਆਹ ਕੱਟ ਮਾਰਦਾ ਨੂੰ ਵਾਲਾ ਆਪਾਂ
ਲਓ ਜੀ ਦੇਖੋ ਕਰਾਂ, ਇਹ ਆ ਸ਼ਹਿਰ ਕੋਟਕਪੂਰਾ।
ਆਹ ਮਿੱਤਰੋ ਵੇਖ ਲਓ ਮੋਰ ਜਿਹੜਾ ਪੰਛੀ ਲੂਪ ਹੋਏ ਹੋਏ ਆ। ਪਹਿਲਾਂ ਪਿੰਡਾਂ ਦੇ ਵਿੱਚ ਇਹ ਆਮ ਹੀ ਹੁੰਦੇ ਸੀ। ਆਹ ਵੇਖੋ ਤਿੰਨ ਚਾਰ ਫਿਰਦੇ ਆ, ਉਹ ਫਿਰਦੇ, ਉਹ ਮੋਰਾਂ ਦੇ ਬੱਚੇ ਆ ਹਨਾ। ਹਾਂ, ਉਹ ਬੱਚੇ ਵੀ ਫਿਰਦੇ ਮੋਰਾਂ ਦੇ ਬਈ। ਆਇਓ ਆਪਾਂ ਮੋੜ ਕੇ ਵਿਖਾਉਣੇ ਨੇੜੇ ਕਰਕੇ।
ਇੱਧਰ ਕਾਫੀ ਫਿਰਦੇ ਆ, ਮੰਨ ਲਓ ਉਹ ਵੀ ਚਾਰ ਪੰਜ ਦਾ ਇੱਧਰ ਹੀ ਫਿਰਦੇ। ਚੱਲ
ਭੱਜ ਗਏ,
ਜੋੜਾ ਤਾਂ ਆਈ ਫਿਰਦਾ ਦੇਖੋ,
ਉਹ ਭੱਜ ਗਏ। ਲਾਈਨੇ ਸਿਆਣੇ ਹੁੰਦੇ ਵੀ ਫੜ ਨਾ ਲੈਣ ਸਾਨੂੰ। ਆ ਜਾਂਦੇ
ਆਹ ਜਾਂਦਾ ਸੱਜਣੋ ਦੇਖੋ ਕਿਰਾ
ਭੱਜ ਗਏ, ਦਾਣਾ ਚੁਗਦੇ ਸੀ ਇੱਥੇ।
ਆਵੇ ਇੱਥੇ ਚੁਗੀ ਜਾਂਦੇ ਸੀਗੇ ਦਾਣੇ ਸਾਰੇ। ਉਹ ਵੀਰਿਆ ਹੋਵੇ, ਇਹ ਉਹ ਵੀਰਿਆ। ਚਲੋ ਜੀ ਮਿਲਦੇ ਆ ਸੁੱਖਣ ਵਾਲੇ ਪਿੰਡ ਦੇ ਵਿੱਚ, ਆਜੋ ਕਰਾਂ ਗਾਂ ਲੰਘਦੇ ਹੁਣ ਆਪਾਂ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਪਿੰਡ ਸੁੱਖਣ ਵਾਲੇ ਦੇ ਵਿੱਚ ਹੁਣ, ਤੇ ਆਪਾਂ ਆ ਗਏ ਬਾਈ ਸੁਖਮੰਦਰ ਸਿੰਘ ਦੇ ਘਰੇ। ਤੇ ਬਾਈ ਦੇ ਕੋਲੇ ਮਿੱਤਰੋ ਝੋਟੀ ਵਿਕਾਊ ਆ, ਦੂਜਾ ਸੂਆ ਐਮ ਉਨੱਤੀ ਦੀ, ਅੱਗੇ ਨੂੰ ਕੋਹੇਨੂਰ ਦਾ ਸੀਮਨ ਲੱਗਿਆ ਹੋਇਆ, ਸੋਲਾਂ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਹੋਇਆ ਮਿੱਤਰੋ। ਤੇ ਐਤਕੀ ਦਾ ਫਿਰ ਵੱਡੀਆਂ ਮੀਂਦਾ, ਲੇਵੇ ਦੀ ਤਿਆਰੀ ਬੜੀ ਜ਼ਬਰਦਸਤ ਆ। ਹਜੇ ਸੱਤ ਅੱਠ ਦਿਨ ਦੀ ਝੋਟੀ ਕੱਚੀ ਆ, ਕਿਉਂਕਿ ਉੱਤੋਂ ਢਿੱਲੀ ਢੋਲੀ ਨਹੀਂ, ਪੱਧਰੀ ਸਮੱਧਰੀ ਝੋਟੀ ਬਹੁਤ ਆ, ਡਿਜ਼ਾਈਨ ਬਹੁਤ ਚੰਗਾ ਝੋਟੀ ਦਾ, ਬਿਊਟੀ ਬੜੀ ਕਮਾਲ ਆ ਝੋਟੀ ਦੇ ਵਿੱਚ। ਤੇ ਆਪਾਂ ਨੰਬਰ ਲੈ ਬਾਈ ਸੁਖਮੰਦਰ, ਨੰਬਰ ਦੱਸਿਓ ਆਪਣਾ ਕਿੰਨਾ ਸੀ ਜੀ?
ਅਠਾਨਵੇਂ ਇੱਕ ਬਵੰਜਾ ਜ਼ੀਰੋ ਤੇਤੀ ਪੈਂਹਠ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਬਵੰਜਾ ਜ਼ੀਰੋ ਤੇਤੀ ਪੈਂਹਠ।
ਜੀ ਠੀਕ ਆ ਬਾਈ। ਤੇ ਬਾਈ ਫਿਰ ਲੈ ਜੇ ਤਸੱਲੀ ਵਾਲਾ ਬੰਦਾ।
ਹਾਂਜੀ ਹਾਂਜੀ, ਬੇਫਿਕਰ ਹੋ ਕੇ।
ਠੀਕ ਆ ਬਾਈ, ਠੀਕ ਆ। ਤੇ ਬਾਈ ਨੈਸ਼ਨਲ ਡੈਰੀ ਦੇ ਬਿਲਕੁਲ ਸਾਹਮਣੇ ਬਾਈ ਸੁਖਮੰਦਰ ਸਿੰਘ ਦਾ ਘਰ ਆ, ਡੋਕ ਵਾਲੇ ਮੋੜ ਦੇ ਉੱਤੇ, ਪਿੰਡ ਸੁੱਖਣ ਵਾਲੇ ਦੇ ਵਿੱਚ। ਲਓ ਜੀ, ਤੁਰਦੀ ਵੀ ਵੇਖ ਲਓ ਕਰਮਾਂ ਵਾਲੀ ਕਰਾਂ ਦੀ, ਐਨ ਲੇਵੇ ਲੂਵੇ ਦੀ ਬਿਊਟੀ ਵੱਲੋਂ ਕਰਮਾਂ ਵਾਲੀ ਪੂਰੀ ਭਰੀ ਪਈ ਆ। ਓਕੇ ਦੀ ਰਿਪੋਰਟ ਆ ਜਾਵਾਂ ਹਰ ਪਾਸੇ ਤੋਂ। ਹਾਂ, ਤੇ ਲੈ ਵੀ ਮਿੱਤਰੋ, ਇਹ ਸੀਗਾ ਆਪਣਾ ਅੱਜ ਦਾ ਵਲੌਗ, ਤੇ ਅੱਜ ਦੀ ਵਲੌਗ ਦੀ ਕਰਦੇ ਆਪਾਂ ਸਮਾਪਤੀ। ਦਿਨ ਜਿਹੜਾ ਸ਼ਾਮਾਂ ਪੈ ਗਈਆਂ, ਧੁੰਦ ਪੈ ਗਈ, ਸਮਾਂ ਦੇਖ ਲਓ ਤੁਸੀਂ ਪੰਜ ਵੱਜ ਕੇ ਹੋ ਗਏ ਸਤਾਈ ਮਿੰਟ, ਤੇ ਆਪਾਂ ਕਰਤਾ ਵੀਡੀਓ the and. ਤੇ ਹੁਣ ਜਾਣਾ ਵਾ ਆਪਾਂ ਆਪਦੇ ਪਿੰਡ ਮੁੱਦਕੀ ਆਪਪੁਰ ਜ਼ਿਲ੍ਹੇ ਦਾ ਵਾ। ਤੇ ਬਾਕੀ ਬਾਈ ਕੈਮਰਾਮੈਨ ਵੀ ਆਪਣਾ ਓਕੇ ਦੀ ਰਿਪੋਰਟ। ਫਿਰ ਹੁਣ ਅਗਲੀ ਗੱਲਬਾਤ ਲਈ ਕੱਲ ਨੂੰ ਮਿਲਦੇ ਆ, ਕੱਲ ਨੂੰ ਨਵੇਂ ਵਲੌਗ ਦੇ ਨਾਲ। ਚਾਹੁੰਦੇ ਰਹੋ, ਤੁਸੀਂ ਬੜਾ ਪਿਆਰ ਦਿੰਦੇ ਆ ਵਲੌਗਾਂ ਦੇ ਵਿੱਚ, ਵੀਡੀਓ ਸ਼ੇਅਰ ਕਰਦੇ ਆ, ਬਹੁਤ ਬਹੁਤ ਸ਼ੁਕਰਗੁਜ਼ਾਰ ਆ। ਵਲੌਗਾਂ ਦੇ ਵਿੱਚ ਵੀ ਜਾਨਵਰ ਐਂਡ ਹੁੰਦੇ ਆ, ਖਰੀਦ ਲਿਆ ਕਰੋ, ਜਿਹੜਾ ਨੰਬਰ ਵੀ ਲੈ ਦਈਦਾ।
ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਹੁਣ ਪਿੰਡ ਸ਼ੇਰ ਸਿੰਘ ਵਾਲੇ ਦੇ ਵਿੱਚ, ਤੇ ਇਹ ਪਿੰਡ ਵੀ ਸੁੱਖਣ ਵਾਲੇ ਦਾ ਗਵੰਡੀ ਜਿਹਾ ਪਿੰਡ ਹੀ ਸੀਗਾ, ਤਿੰਨ ਕੁ ਕਿਲੋਮੀਟਰ ਦੀ ਦੂਰੀ ਪੈਂਦੀ ਸੀਗੀ। ਤੇ ਬਾਈ ਜਿਨ੍ਹਾਂ ਦੇ ਕੋਲੋਂ ਵੀਡੀਓ ਕਵਰ ਕੀਤੀ ਮੈਂ, ਇਹ ਵੀ ਪੂਰੀ ਅੰਡਾ ਤੀਜਾ ਸੂਆ ਸੁੰਦੀ ਆ ਹਨਾ ਵੀਰੇ।
ਹਾਂਜੀ ਬਾਈ।
ਸਤਾਰਾਂ ਕਿਲੋ ਦੁੱਧ ਬਾਈ ਉਹਨਾਂ ਨੇ ਕੰਡੇ ਲਾਇਆ ਹੋਇਆ। ਲੇਵਾ ਵੇਖ ਕੇ ਭੁੱਖ ਲੈਂਦੀ ਆ, ਚੱਡ ਵਾਲੀਆਂ ਦਾ ਰਿਕਾਰਡ ਹੀ ਤੋੜੀ ਫਿਰਦੀ ਆ ਮਿੱਤਰੋ, ਤੂੜੀ ਵਾਲੀ ਪਾਂਡੀ ਬੰਨੀ ਫਿਰਦੀ ਆ ਥੱਲੇ। ਨਵਾਬ ਤੋਂ ਗੱਭਣ ਕਰਵਾਈ ਹੋਈ ਆ ਬਾਈ ਉਹਨਾਂ ਨੇ, ਪੰਜ ਚਾਰ ਦਿਨ ਲੈਂਦੀ ਆ। ਇੱਕ ਲੱਖ ਚਾਲੀ ਰੇਟ ਰੱਖਿਆ, ਇੱਕ ਪੈਂਤੀ ਦੀ ਬਾਈ ਹੁਣੀਆਂ ਦੇ ਵੀ ਦੇ ਦਿਆਂਗੇ। ਅੱਛਾ ਪੁੱਤ, ਨੰਬਰ ਦਈ ਕਰਾ ਦੇ
ਪਚਾਨਵੇਂ ਜ਼ੀਰੋ ਤੇਰ੍ਹਾਂ ਬਾਈ, ਜ਼ੀਰੋ ਬੱਤੀ ਅਠਾਰਾਂ।
ਜੀ, ਇੱਕ ਵਾਰੀ ਹੋਰ ਬੋਲ ਦੇ ਬਾਈ
ਪਚਾਨਵੇਂ ਜ਼ੀਰੋ ਤੇਰ੍ਹਾਂ ਜ਼ੀਰੋ ਬੱਤੀ ਅਠਾਰਾਂ ਬਾਈ।
ਜੀ। ਠੀਕ ਆ, ਰੱਖਣ ਵਾਲਾ ਲੈ ਜੇ, ਲਾਂਭਾ ਤਾਂ ਨਹੀਂ ਕੋਈ ਹੈਗਾ, ਯਾਦ ਕਰੂਗਾ।
ਨਹੀਂ ਬਾਈ, ਜਮਾਂ ਹੀ ਨਹੀਂ ਲਾਂਭਾ। ਹਾਂਜੀ ਬਾਈ।
ਠੀਕ ਆ ਬਾਈ, ਸ਼ੇਰ ਸਿੰਘ ਵਾਲੇ ਮੱਝ ਲਿਆਂਦੀ ਸੀ ਹੈ।
ਹਾਂਜੀ ਬਾਈ।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਨੀ ਸਿੰਘ ਵਾਲੇ ਦੇ ਵਿੱਚ। ਮਾਨੀ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਸਾਦਿਕ ਸ਼ਹਿਰ ਦੇ ਬਿਲਕੁਲ ਨੇੜੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਮੱਖਣ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਬਾਈ ਮਿੱਤਰੋ ਉਹਨਾਂ ਭਰਾਵਾਂ ਦੇ ਲਈ ਵੀਡੀਓ ਖਾਸ ਆ ਜਿਹੜੇ ਕਹਿੰਦੇ ਯਾਰ ਮੱਝਾਂ ਦੇ ਵਿੱਚ ਦੁੱਧ ਪਾ ਕੇ ਨਾ ਤੇ ਅਸੀਂ ਆਪਦੇ ਗਾਹਕਾਂ ਨੂੰ ਦੇਣਾ, ਸਾਡੇ ਗਾਹਕ ਨਾ ਨਾਰਾਜ਼ ਹੋ ਜਾਣ। ਆਜੋ ਫਿਰ ਮਿੱਤਰੋ, ਦੁੱਧ ਚੰਗਾ ਦੇਣ ਵਾਲੀ ਸਾਊ ਤੇ ਸਲੱਗ ਵੈੜ ਪੂਰੀ ਰੱਜ ਕੇ ਤੁਸੀਂ ਲੈ ਜਾਣੀ ਆ ਭੱਜ ਕੇ। ਜਦੋਂ ਮੈਂ ਰੇਟ ਦੱਸਿਆ ਇਹਦਾ ਤੁਹਾਨੂੰ ਵੱਜ ਕੇ ਤੇ ਦੁੱਧ ਪੀਣਾ ਤੁਸੀਂ ਰੱਜ ਕੇ। ਆਓ ਕਰੀਏ ਬਾਈ ਨਾਲ ਆਪਾਂ ਗੱਲ ਵੱਜ ਕੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਮੱਖਣ ਪੰਨੂ ਫਿਰ ਠੀਕ ਠਾਕ ਆ?
ਵਧੀਆ ਵੀਰੇ, ਵਧੀਆ। ਹਾਂਜੀ ਹਾਂਜੀ, ਵਧੀਆ ਵੀਰੇ, ਸਭ ਵਧੀਆ ਵੀਰੇ, ਕਿਰਪਾ ਮਾਲਕ ਦੀ।
ਪਰਿਵਾਰ ਕਿਵੇਂ ਮੱਖਣ ਬਾਈ? ਚਲੋ ਸ਼ੁਕਰ। ਅੱਛਾ ਮੱਖਣ ਬਾਈ, ਅੱਜ ਕਿੰਨੇ ਜਾਨਵਰ ਆਪਣੇ ਕੋਲੇ?
ਇੱਕ ਹੀ ਹੈ ਵੀਰੇ ਗਾਂ ਆਪਣੇ ਕੋਲੇ।
ਇੱਕ ਹੀ ਆ।
ਹਾਂ, ਪਹਿਲੀ ਲਈ ਆ ਵੀਰੇ ਆਪਾਂ, ਪਹਿਲੀ ਪਹਿਲੀ ਕੰਮ ਸਟਾਰਟ ਕੀਤਾ, ਪਹਿਲੀ ਗਾਂ ਹੀ ਲਈ ਆ।
ਇਹ ਫਿਰ ਕਿੰਨਵਾਂ ਸੂਆ ਬੈੜ ਹੈ? ਠੀਕ ਆ ਬਾਈ, ਇਹ ਫਿਰ ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ ਵੀਰੇ, ਦੂਜਾ ਸੂਆ ਸੁੰਦੀ ਆ, ਹਫਤਾ ਜੇ ਰਹਿੰਦਾ ਇਹਦੇ ਸੂਣ ਚ।
ਠੀਕ ਆ, ਸੂਣ ਦੇ ਵਿੱਚ ਹੈ।
ਹਾਂਜੀ, ਸੀਲ ਠੰਡੀ ਰੱਜ ਗਿਆ ਵੀਰੇ, ਥਣ ਥੁਣ ਬਹੁਤ ਵਧੀਆ ਲੱਗਾ।
ਠੀਕ ਆ ਬਾਈ, ਲੇਵੇ ਦੀ ਧੱਕ ਗਾਂ ਨੂੰ ਆ, ਮਤਲਬ ਬੈੜ ਚੰਗੀ ਆ ਹਨਾ, ਸਾਊ ਸੂਆ ਚੰਗੀ ਵੀਰੇ।
ਹਾਂ, ਪੂਰੀ ਸੀਲ ਠੰਡੀ ਆ ਵੀਰੇ, ਫਿਕਸ ਆਰਡਰ ਦੀ ਆ, ਇਹ ਨਹੀਂ ਕੋਈ ਟੁੱਟ ਹਵਾਨਾ ਹੋਊਗਾ, ਜਿਵੇਂ ਮਰਜੀ ਜਵਾਕ ਬਹਿ ਜੇ ਭਾਵਾਂ।
ਠੀਕ ਆ, ਠੰਡੀ ਠੰਡੀ ਆ ਹਨਾ ਬਾਈ।
ਹਾਂ, ਪੂਰੀ ਠੰਡੀ ਸੀਲ ਵੈੜ ਆ ਯਾਰ।
ਹੂੰ, ਉਂਝ ਵੀ ਬਾਈ ਵਜਨ ਵਾਲੀ ਤੇ ਪ੍ਰਿੰਟ ਵਾਲੀ ਆ।
ਹਾਂ, ਕੱਦ ਕਾਠ ਪੂਰਾ ਵੀਰੇ।
ਹੂੰ, ਸਾਊ ਸੂ ਚੰਗੀ ਆ ਹਨਾ।
ਹਾਂ, ਸੀਲ ਠੰਡੀ ਬਹੁਤ ਆ ਵੀਰੇ, ਜਿਵੇਂ ਮਰਜੀ ਬੈਠਾ ਰਹਿ।
ਦੁੱਧ ਕਿੰਨਾ ਦੇ ਦਿੰਦੀ ਆ ਬਾਈ?
ਵੀਰੇ ਦੁੱਧ ਤੇਰਾਂ ਲੀਟਰ ਪਹਿਲੇ ਸੂਏ ਕੱਢਿਆ।
ਕਿਆ ਬਾਤ ਹੈ, ਐਂ ਬਹਿ ਬੂ ਜਾਣਾ ਥੱਲੇ, ਛੱਡ ਛੁੱਟ ਨਹੀਂ ਮਾਰਦੀ ਯਾਰ।
ਲੈ ਬਾਈ ਯਾਰ, ਜਿਵੇਂ ਭਾਵੇਂ ਥੱਲੋਂ ਦੀ ਟਾਪੀ ਆ ਇਹਦੇ ਯਾਰ।
ਠੀਕ, ਥਣ ਮੂੰਹ 'ਚ ਪਾ ਕੇ ਵਿਖਾਈ ਤਾਂ ਪਾ ਲੂਗੀ।
ਪਾਉਣ ਨੂੰ ਕੀ ਆ ਵੀਰੇ,
ਲੈ ਠੀਕ ਆ ਬਾਈ, ਓਕੇ। ਨਹੀਂ ਠੀਕ ਆ, ਕਿੰਨੇ ਦੀ ਦੇ ਦਈਏ ਵੀਰੇ
ਮੁੱਲ ਇਹਦਾ ਛਿਆਲੀ ਹਜ਼ਾਰ ਆ ਵੀਰੇ, ਮਾਨਤਾਨ ਕਰ ਦਾਂਗੇ ਵੀਰੇ।
ਮਣ ਤਣ ਵਿੱਚੋਂ? ਠੀਕ ਆ, ਮੂੰਹ ਵਿਖਾਈ ਪੋਤੇ ਦਾ। ਲੈ ਠੀਕ ਆ ਯਾਰ ਬਾਈ, ਦੁੱਧ ਬਈ ਮਈਆਂ ਵਰਗਾ ਦਊਗੀ ਹਨਾ।
ਹਾਂ, ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਪਾ ਦੂਗੀ।
ਤੋਰੀ ਬੜੇ ਖੋਲੀ ਮਾੜਾ ਕੱਢੀ ਇਹਨੂੰ, ਤੋਰੀ ਮਾੜਾ ਜਿਹਾ।
ਤੋਰ ਦਿੰਨੇ ਵੀਰੇ।
ਲੈ ਵੀ ਮਿੱਤਰੋ, ਦੂਜਾ ਸੂਆ ਸੁੰਦੀ ਆ ਪੂਰੀ।
ਹੈ ਵੀ ਵੀਰੇ ਦੰਦਾਂ 'ਚ ਹੀ ਹੋਊਗੀ ਸੌ ਪਰਸੈਂਟ।
ਠੀਕ ਆ ਵੀਰੇ, ਠੰਡੀ ਸੀਲ ਪੂਰੀ ਆ, ਐਨ ਰੱਜ ਕੇ ਓਕੇ ਦੀ ਰਿਪੋਰਟ ਜਮਾ।
ਹਾਂ, ਥੋੜਾ ਜਿਹਾ ਹੁਣ ਤਾਂ ਭਾਵੇਂ ਡਰੇ ਬਈ ਹਨੇਰੇ 'ਚ।
ਹੂੰ, ਨਹੀਂ ਠੀਕ ਆ ਬਾਈ, ਓਕੇ। ਦੇਖੋ ਮਿੱਤਰੋ ਕਿਹੜਾ ਦੀ ਕਰਮਾਂ ਵਾਲੀ ਤੁਰਦੀ ਤਰਦੀ। ਲਿਆ ਵੀਰੇ। ਹੂੰ, ਨਹੀਂ ਠੀਕ ਆ ਬਾਈ। ਹੂੰ, ਓਕੇ ਆ ਜਾ ਬਾਈ ਹਨਾ।
ਹਾਂ, ਭਾਵੇਂ ਰੱਸਾ ਆਈ ਸਾਈਡ ਤੇ ਆਈ, ਜਿੱਧਰ ਮਰਜ਼ੀ ਤੁਰੀ ਫਿਰੇ।
ਹੂੰ, ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਦੇਖ ਸਕਦੇ ਆ ਲੇਵਾ ਭਾਂਡਾ ਪੂਰੀ ਖਰੀ ਓਕੇ ਦੀ ਰਿਪੋਰਟ ਜਮਾ ਕਰਮਾਂ ਵਾਲੀ। ਆਇਆ ਪੁੱਤ, ਅੱਗੇ ਆ ਜਾ, ਇੱਧਰ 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 ਆ ਜਾ, ਇੱਧਰ ਲਿਆਈ ਦੀਪ ਕੈਮਰਾ। ਹਾਂ ਹਾਂ, ਲੇਵਾ ਚੈੱਕ ਕਰਾ ਲੈਂਦੇ ਕਿ ਫੇਰ ਆਪਾਂ ਬਣਾਉਣੇ ਪੁੱਤ ਦੀ ਵੀਡੀਓ ਵੀ। ਆ ਲੈ। ਹਾਂ,
ਗੁਲਾਬੀ ਥਣ ਲੱਗਾ ਵੀਰੇ।
ਹੂੰ, ਨਹੀਂ ਠੀਕ ਆ ਬਾਈ। ਅੱਛਾ ਮੱਖਣ ਬਾਈ, ਰੇਟ ਛਿਆਲੀ ਹਜ਼ਾਰ ਆ, ਮਾਨਤਾਨ ਕਿੰਨਾ ਕੁ ਕਰਦੇ?
ਹਾਂਜੀ ਵੀਰੇ, ਮਾਨ ਤਾਨ ਖੁੱਲਾ ਕਰ ਦਾਂਗੇ ਵੀਰੇ, ਕਰ ਦਾਂਗੇ ਕੋਈ ਦੋ ਹਜ਼ਾਰ ਰੁਪਈਏ ਦਾ ਯਾਰ, ਜਮਾਂ ਜਾਇਜ਼ ਹੀ।
ਠੀਕ ਆ ਬਾਈ, ਨੰਬਰ ਜਮਾ ਆਪਣਾ।
ਪਝੱਤਰ ਸਤਾਈ ਤਿੰਨ ਜ਼ੀਰੋ ਅੱਠ ਸੌ ਪਚਵੰਜਾ,
ਹੂੰ ਹੂੰ ਇਹ ਕੀ ਨੰਬਰ ਆ? ਕਦੇ ਤੇਰੇ ਪਿੱਛੇ ਲੱਗਦਾ ਹੁੰਦਾ ਵੀ ਮੰਨ ਲਓ ਛੱਤੀ, ਕਿਤੇ ਲੱਗਦਾ ਤਾਂ ਅੱਠ ਸੌ ਪਚਵੰਜਾ, ਕਿ ਟਰੈਕਟਰਾਂ ਨਾਲ ਵੱਧ ਯਾਰੀ ਆ ਤੇਰੀ ਹੈਂ?
ਇਹ ਦੋ ਹੀ ਨੰਬਰ ਆ ਵੀਰੇ ਆਪਣੇ ਕੋਲੇ।
ਦੋਵੇਂ ਹੀ ਦੱਸ ਫਿਰ ਅੱਜ।
ਤਰਾਨਵੇਂ ਡਬਲ ਜ਼ੀਰੋ ਸੱਤ ਜ਼ੀਰੋ ਛੱਤੀ ਸੌ, ਪਝੱਤਰ ਸਤਾਈ ਤਿੰਨ ਜ਼ੀਰੋ ਅੱਠ ਸੌ ਪਚਵੰਜਾ।
ਹੂੰ, ਦੂਜਾ। ਹੂੰ, ਕਿਆ ਬਾਤ ਆ ਬਾਈ।
ਇੱਕ ਆਪਣੇ ਕੋਲੇ ਵੀਰੇ ਬੀਟਲ ਬੱਕਰੀ ਆ, ਉਹ ਵੀ ਵਿਖਾ ਦਿੰਦੇ ਹਾਂ ਵੀਰੇ।
ਅੱਛਾ ਠੀਕ ਆ, ਪਿਓਰ ਲਿਆ। ਲੈ ਵੀ ਮਿੱਤਰੋ, ਆਹ ਮੁੰਡਾ ਕਹਿੰਦਾ ਮੈਂ ਵੀਡੀਓ ਬਣਾਉਣੀ ਆ ਬਾਈ, ਚੈਨਲ ਤੇ ਆਉਣਾ ਕਹਿੰਦਾ। ਕਿਹੜੀ ਕਲਾਸ ਚ ਪੜਦਾ ਪੁੱਤ ਓਏ?
Prep two.
ਹਾਂ ਤੇਰੀ ਭਲੀ, ਤੂੰ ਤਾਂ ਫਸਟ ਹੀ ਪੜਾ ਯਾਰ। ਹੈਂ, ਨਾਮ ਕੀ ਹੈ ਫਿਰ?
Ekam.
Ekam ਵੀਰ ਕੇ ਸਿੰਘ?
Singh.
Singh, ਠੀਕ ਆ। ਫਿਰ ਪਾਪਾ ਕੀ ਕਰਦਾ ਤੇਰਾ?
ਉਹ ਫੌਜੀਆਂ ਗਰਾਊਂਡ ਨੂੰ ਦਾ।
ਹੂੰ, ਫੌਜੀਆਂ ਦੇ ਗਰਾਊਂਡ ਬਣਾਉਂਦਾ। ਫਿਰ ਤੂੰ ਹੁਣ ਵੱਡਾ ਹੋ ਕੇ ਕੀ ਬਣਾਏਗਾ? ਹੈਂ, ਪੁਲਿਸ 'ਚ ਲੱਗਣਾ?
ਪੁਲਿਸ।
ਨਾ ਭਰਾਵਾ, ਨੱਕਾ ਚਲਾਨ ਕੱਟਿਆ ਕਰੇਗਾ ਸਾਡਾ ਗਰੀਬਾਂ ਦਾ। ਹਾਂ ਮੈਂ ਬੰਦਾ ਖਤਰਨਾਕ ਆ ਤੂੰ ਤਾਂ ਯਾਰ। ਨਾਮ ਦੱਸੀ ਇੱਕ ਵਾਰੀ ਫਿਰ ਕਰੀ ਦੀ ਭੈਣ ਮੜ ਹੈ ਨਾ। ਏਕਮ, ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਬੁਲਾ ਦੇ ਹੱਥ ਜੋੜ ਕੇ ਦੋ ਸਾਰੇ। ਸਤਿ ਸ਼੍ਰੀ ਅਕਾਲ ਜੀ। ਠੀਕ ਆ ਬਾਈ। ਲੈ ਮਿੱਤਰੋ, ਇੱਕ ਆ ਬਾਈ ਦੇ ਕੋਲ ਬੀਟਲ ਬੱਕਰੀ ਆ। ਇਹਦੀ ਕਰ ਕਿੰਨੀ ਉਮਰ ਆ ਬਾਈ?
ਇਹ ਵੀਰੇ ਹੈਗੀ ਆ ਡੇਢ ਸਾਲ ਦੀ, ਪਿਓਰ ਬੀਟਲ ਆ, ਜਮਾਂ ਸਿੰਗ ਵੇਖ, ਜਮਾਂ ਨਿੱਕਾ ਨਿੱਕਾ ਤੇ ਤੋਤਾ ਨੱਕ ਕੰਨ ਵੇਖ ਵੀਰੇ।
ਡੇਢ ਸਾਲ, ਪਿਓਰ ਬੀਟਲ। ਬਈ ਗੱਪੜ ਗੁੱਪਣ ਕੋਈ?
ਆਪਾਂ ਵਿਹਲੀ ਕਰਕੇ ਦੇਵਾਂਗੇ।
ਹੂੰ
ਇਹਨੂੰ ਡੇਢ ਮਹੀਨਾ ਹੋ ਗਿਆ ਬਣੀ ਨੂੰ, ਵੈਸੇ ਲੱਗਦੀ ਆ ਸੌ ਪਰਸੈਂਟ ਗੱਭਣ ਹੋਊਗੀ, ਠੀਕ ਆ ਨਾ?
ਹੂੰ ਹੂੰ ਠੀਕ ਆ।
ਹਾਂ, ਮੁੱਲ ਪੰਦਰਾਂ ਹਜ਼ਾਰ, ਚੌਦਾਂ ਹਜ਼ਾਰ ਦੀ ਜੈਸ ਤੈਨੂੰ।
ਕਿੰਨੇ ਦੀ ਦੇ ਦਿਆਂਗੇ ਬਾਈ? ਦੇਣੀ ਕਿੰਨੇ ਦੀ? ਜਸਟ ਨੂੰ। ਤੇ ਇਹਦਾ ਬੰਦਾ ਡੇਢ ਸਾਲ ਦੀ ਉਮਰ ਆ ਹੈ, ਫਿਰ ਤਾਂ ਖੀਰੀ ਹੋਈ ਹੋਊਗੀ ਅਜੇ ਕਿ ਨਹੀਂ?
ਡੇਢ ਸਾਲ ਦੀ ਉਮਰ ਆ। ਨਹੀਂ, ਦੋਂਦੀ ਹੋਊਗੀ ਸੌ ਪਰਸੈਂਟ।
ਇਹ ਇਹ ਕਿੰਨੇ ਚਿਰ ਬਾਅਦ ਦੋਂਦੀ ਹੋ ਜਾਂਦੀ ਹੋਊਗੀ ਇਹ?
ਯਾਰ ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ, ਆਪਾਂ ਲਈ ਸੀ ਨਿੱਕੀ ਜੀ, ਦੰਦ ਵਿਖਾ ਦਿੰਨੇ ਆ।
ਨਿੱਕੀ ਜੀ। ਠੀਕ ਆ। ਹੂੰ, ਨਹੀਂ ਦੰਦ ਸੀਲ ਆ ਹਨਾ, ਠੰਡ ਮਨਾਈ ਜਾਂਦੀ ਬੰਨਿਆ ਅੰਦਰ ਵਿਚਾਰੀ ਨੂੰ।
ਹਾਂ ਹਾਂ, ਲੈ ਇੱਕ ਆਪਣੇ ਕੋਲੇ ਉਨਾਹਠ ਗਿਆਰਾਂ ਖੜਾ ਚੱਪ ਵਾਲੀ ਕਾਪੀ ਵਾਲਾ ਸਤਾਨਵੇਂ।
ਠੀਕ, ਉਹ ਕਿਹੜਾ ਮਾਡਲ ਆ? ਠੀਕ ਆ, ਉਹ ਕਿੰਨੇ?
ਕਈ ਵਾਰੀ ਕੋਈ ਕੈਨੇਡਾ ਵਾਲਾ ਭਰਾ ਹੁੰਦਾ ਤੇ ਉਹਦੇ ਵਾਸਤੇ ਆ ਵੀਰੇ, ਇੱਥੋਂ ਵਾਲਾ ਬੰਦਾ ਨਹੀਂ ਉਹਨੂੰ ਲੈਂਦਾ।
ਹਾਂ ਠੀਕ ਆ ਬਾਈ। ਉਨਾਹਠ ਗਿਆਰਾਂ ਚੱਪ ਵਾਲਾ ਹੈ।
ਹਾਂ, ਪਾਸਿੰਗ ਵਾਲਾ ਟਰੈਕਟਰ ਆ, ਅਠਾਈ ਤੱਕ ਪਈ ਆ ਵੀਰੇ।
ਪਾਸਿੰਗ ਕਿੰਨੇ ਚਿਰ ਦੀ ਆ ਬਾਈ? ਠੀਕ ਆ, ਕਿੰਨੇ ਦਾ ਦੇ ਦਾਂਗੇ ਬਾਈ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ, ਸਵਾ ਦੋ ਦਾ ਦੇਵਾਂਗੇ।
ਸਵਾ ਦੋ ਦਾ। ਠੀਕ ਹੈ।
ਹਾਂ, ਬਿਲਕੁਲ ਓਕੇ ਆ ਵੀਰੇ।
ਚਲਾਈ ਚਲੂਈ ਦਾ ਓਕੇ, ਇੰਜਨ ਗੇਅਰ ਦਾ? ਠੀਕ ਆ ਬਾਈ। ਲੈ ਮਿੱਤਰੋ, ਉਨਾਹਠ ਗਿਆਰਾਂ।
ਹਾਂ, ਪਾਸਿੰਗ ਹੈਗੀ ਅਠਾਈ ਤੱਕ, ਚੈਪ ਵਾਲੀ ਕਾਪੀ ਆ,
ਠੀਕ ਆ ਬਾਈ, ਨਵੇਂ ਪਾਸਿੰਗ ਅਠਾਈ ਤੀਕ ਆ ਤੇ ਉਨਾਹਠ ਗਿਆਰਾਂ ਮਾਡਲ ਕਿਹੜਾ ਇਹ ਬਾਈ?
ਸਤਾਨਵੇਂ ਮਾਡਲ ਆ ਵੀਰੇ, ਸਾਰਾ ਰੀਨ ਵਾਲਾ, ਸਾਰਾ ਸਮਾਨ ਨਾਲ ਦਾ।
ਸਰ ਸਾਰਾ ਰੀਜਨਲ ਆ ਹੈ। ਠੀਕ ਆ ਬਾਈ ਜੀ, ਓਕੇ।
ਹਾਂ।
ਨਹੀਂ ਮਿੱਤਰੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ, ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।